ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਇਸ ਪ੍ਰਧਾਨ ਪੰਜਾਬ। ਅੱਜ ਜੋ ਮੇਰੇ ਗ੍ਰਹਿ ਵਿਖੇ ਕਰਮਜੀਤ ਸਿੰਘ ਜੂਨ ਦੀ, ਸਾਰੀ ਜੂਨ ਦੇ ਆਗੂ ਜਿੰਨੇ ਵੀ ਆਪਣੇ ਨਗਰ ਦੇ 10-12 ਨਗਰ ਸਾਰੇ ਇੱਥੇ ਅੱਜ ਮੇਰੇ ਕੋਲ ਪਹੁੰਚੇ, ਜੋ ਮਰਨ ਵਰਸ਼ਨ ਤੇ ਬੈਠੇ ਸੀ, ਉਹਦਾ ਕਰਕੇ ਸਾਰੇ ਅੱਜ ਮੈਨੂੰ ਮਿਲਣ ਵਾਸਤੇ ਆਏ, ਉਹਨਾਂ ਮੈਨੂੰ ਸਨਮਾਨ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਆਏ ਆ। ਔਰ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਜਥੇਬੰਦੀ ਇੱਕ ਪਰਿਵਾਰ ਹੁੰਦਾ, ਇੱਕ ਆਪਣਾ ਘਰ ਹੈ ਜਥੇਬੰਦੀ, ਇਹਨੂੰ ਆਪਾਂ ਸਾਂਭ ਕੇ ਰੱਖਣਾ। ਜਦੋਂ ਵੀ ਡਿਮਾਂਡ ਮਿਲੇ, ਉੱਥੋਂ ਹੁਕਮ ਆਵੇ, ਉਸੇ ਵੇਲੇ ਆਪਾਂ ਨੂੰ ਸਾਰਿਆਂ ਨੂੰ ਜਾਣਾ ਚਾਹੀਦਾ। ਅੱਗੇ ਜੋ ਜੋ ਵੀ ਪ੍ਰਧਾਨ ਦਾ ਹੁਕਮ ਹੋਊ, ਜਿੱਦਾਂ ਜਿੱਦਾਂ ਵੀ ਉਸ ਹਿਸਾਬ ਦਾ ਆਪਾਂ ਨੂੰ ਚੱਲਣਾ ਵਾ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਇੱਕ ਜਥੇਬੰਦੀ ਜਿਹੜੀ ਪਰਿਵਾਰ ਹੈ, ਇਹਨੂੰ ਸਾਂਭ ਕੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕੋਟ ਬੁੱਢਾ, ਵਾਇਸ ਪ੍ਰਧਾਨ ਪੰਜਾਬ। ਕੀ ਨਾਂ ਹੈ? ਕੀ ਨਾਮ ਆ? ਗੱਲਬਾਤ ਚੈਨਲ, ਇਹਦਾ ਵੀ ਮੈਂ ਧੰਨਵਾਦ ਕਰਦਾ ਇੱਥੇ ਇਹਦਾ ਵੀ ਆ ਵੀ ਅੱਜ ਆਪਣੇ ਜਿਹੜੇ ਪੱਤਰਕਾਰ ਨੇ ਗੱਲਬਾਤ ਚੈਨਲ ਦੇ, ਉਹ ਵੀ ਆਪਣੇ ਕੋਲ ਪਹੁੰਚੇ ਆ, ਇਹਨਾਂ ਦਾ ਵੀ ਜੀ ਆਇਆਂ ਨੂੰ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਚਲੋ ਘਰਿਆਲਾ ਸਾਹਿਬ, ਦੁਬਲੀ ਸਾਹਿਬ, ਤੁਸੀਂ ਬਹਿ ਜਾਓ।
ਆਓ ਬਲਦੇਵ ਸਿੰਘ, ਇਹਨੂੰ ਮੂੰਹ
ਭਾਜੀ, ਅੱਗੇ ਨਾ ਖਲੋਵੋ, ਅੱਗੇ ਨਾ ਖਲੋਵੋ।
ਕਿੱਥੇ ਖਲੋਈਏ? ਚਲੇ ਜੀਏ?
ਨਹੀਂ, ਨਹੀਂ, ਕਰੋ, ਕਰੋ, ਕਰੋ।
ਹੌਸਲਾ ਰੱਖ ਯਾਰ, ਕੀ ਤੇਰੇ
ਇੱਧਰ, ਇੱਧਰ। ਓਏ, ਤੁਹਾਨੂੰ ਵੀ ਪਾਉਣਾ ਦੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ।
ਚਲ ਆ ਜਾਓ ਵੀ।
ਬੋਲੇ ਸੋ ਨਿਹਾਲ।
ਅੱਗੋਂ ਪ੍ਰਧਾਨ ਜੀ, ਪਰੇ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ। ਨਹੀਂ, ਲਾ ਲਓ, ਲਾ ਲਓ ਤੁਸੀਂ।
ਰਾਜਵੀਰ।
ਹਾਂਜੀ, ਹਾਂਜੀ।
ਲਾ ਜਾਓ ਨਾਲ, ਫੋਟੋ ਲਵਾਈ ਜਾਓ, ਨਾਲ ਪਾਈ ਚੱਲੋ। ਆਹੋ। ਪ੍ਰਧਾਨ ਤੁਸੀਂ ਤਾਂ ਖੜੋ ਨਾਲ, ਫੋਟੋ ਕਰਾਉਣੀ ਸੀ ਕਿ ਨਹੀਂ?
ਬਹਿ ਜਾ ਤੂੰ, ਬਹਿ ਜਾ ਆਪਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਣਾ ਕੁਲਦੀਪ ਸਿੰਘ। ਆਓ ਇੱਧਰ। ਬੋਲੇ ਸੋ ਨਿਹਾਲ।
ਸਾਡੇ ਵਾਲੇ ਵੀ ਲੈ ਆ।
ਚਲੋ ਜੀ ਪ੍ਰਧਾਨ ਜੀ।
ਭਾਈ, ਅੱਗੇ ਨਾ ਹੋਇਓ ਜੇ ਇੰਨਾ ਮਾੜਾ।
ਬੋਲੇ ਸੋ ਨਿਹਾਲ।
ਡੱਬਾ ਨਾ ਕਬਜ਼ੇ ਕਰ, ਡੱਬਾ ਤੁਹਾਡੇ ਤੋਂ ਨਿਕਲ ਗਿਆ ਹੋਣਾ।
ਚਲੋ ਜੀ। ਭਾਈ, ਅੱਗੇ ਇੱਕ ਮਿੰਟ।
ਚਲੋ ਜੀ, ਚਲੋ। ਬੋਲੇ ਸੋ ਨਿਹਾਲ।
ਆ ਪਿਆਜ਼ ਫਿਰ ਛਕੀ ਚਲੋ।
ਵਰਤਾ ਦੇ ਹਾਂ।
ਉਹ ਯਾਰ ਆਉਂਦੇ ਆ ਨਹੀਂ ਅਜੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਚਲੋ ਪ੍ਰਧਾਨ ਜੀ।
ਬੋਲੇ ਸੋ ਨਿਹਾਲ।
ਚਲੋ ਜੀ, ਚਲੋ ਆਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬਹਿ ਸਿੰਘ ਕੋਈ।
ਬੋਲੇ ਸੋ ਨਿਹਾਲ।
ਨਹੀਂ ਤੇ ਸਾਡੀ ਜ਼ਿੰਮੇਵਾਰੀ।